ਬਹੁਤ ਪ੍ਰਸ਼ਾਸਨ ਤਾਂ ਸਰ ਸਰਤੀ ਹੈਗਾ ਵੀ ਸਾਡੇ ਬੱਚਿਆਂ ਦਾ ਰਹਿਣ ਕਰਕੇ ਸਾਡੇ ਸਰ ਨੇ ਮੈਂ ਤਾਂ ਗੁਜ਼ਾਰਾ ਕਰਦੇ ਆ ਵੀ ਸਾਡਾ ਮੇਰਾ ਬੱਚਿਆਂ ਦਾ ਘਰ ਨਾਟਾ ਆ ਜਾਵੇ ਬਸ ਗੁਜ਼ਾਰਸੀ ਕਰਦੀ ਆ ਸਰ ਮੈਂ ਜੀ ਹਾਂ ਮਾਮਲਾ ਨਾਬੇ ਤੋਂ ਸਾਹਮਣੇ ਆਇਆ ਜਿੱਥੇ ਕੀ ਪ੍ਰਸ਼ਾਸਨ ਵੱਲੋਂ ਨਸ਼ਾ ਤਸਕਰਾਂ ਦਾ ਘਰ ਢਾਉਣ ਵਾਸਤੇ ਆਏ ਤਾਂ ਉਥੋਂ ਦੀ ਪੰਚਾਇਤ ਨੇ ਇਹ ਕਾਰਵਾਈ ਰੋਕ ਦਿੱਤੀ ਕਿਉਂਕਿ ਪਰਿਵਾਰ ਬਹੁਤ ਜ਼ਿਆਦਾ ਗਰੀਬ ਹੈ ਤਿੰਨ ਬੇਟੀਆਂ ਨੇ ਉਹ ਵੀ ਪੜਦੀਆਂ ਨੇ ਓਕੇ ਤੇ ਪਹੁੰਚੇ ਉੱਚ ਅਧਿਕਾਰੀਆਂ ਨੇ ਵੀ ਕਿਹਾ ਇੱਥੋਂ ਦੀ ਪੰਚਾਇਤ ਨੇ ਮਤਾ ਪਾਇਆ ਹੋਇਆ ਹੈ ਉਹਨਾਂ ਨੇ ਨਸ਼ਾ ਤਸਕਰ ਜਿਹੜੇ ਜਿਹੜੇ ਨਸ਼ਾ ਵੇਚਦੇ ਨੇ ਕਰਦੇ ਨੇ ਉਹਨਾਂ ਨੇ ਇੱਕ ਇੱਕ ਮਹੀਨੇ ਦਾ ਸਮਾਂ ਮੰਗਿਆ ਤੇ ਨਾਲੇ ਇਹ ਵੀ ਭਰੋਸਾ ਦਿਵਾਇਆ ਕਿ ਜਿਹੜੇ ਨਸ਼ਾ ਕਰਦੇ ਨੇ ਜਾਂ ਵੇਚਦੇ ਨੇ ਉਹ ਵੀ ਛੱਡ ਜਾਣਗੇ ਆਓ ਆਪਾਂ ਜਾਣਦੇ ਹਾਂ ਸਾਰਾ ਮਾਮਲਾ ਕੀ ਹੈ ਨਾਬਾ ਬਲਾਕ ਦੇ ਪਿੰਡ ਸਾਦੂਹੇੜੀ ਵਿਖੇ ਇੱਕ ਨਸ਼ਾ ਤਸਕਰਾਂ ਦੇ ਘਰ ਪੀਲਾ ਪੰਜਾਬ ਪੰਚਾਇਤ ਚੱਲਿਆ ਪਰ ਮੌਕੇ ਤੇ ਪਿੰਡ ਦੀ ਪੰਚਾਇਤ ਵੱਲੋਂ ਪਰਿਵਾਰਿਕ ਮੈਂਬਰਾਂ ਨੂੰ ਤਰਸ ਦੇ ਆਧਾਰ ਤੇ ਉਹਨਾਂ ਨੂੰ ਘਰ ਟਾਉਣ ਤੋਂ ਬਚ ਗਿਆ ਕਿਉਂਕਿ ਇਹ ਪਰਿਵਾਰ ਬਹੁਤ ਗਰੀਬ ਪਰਿਵਾਰ ਹੈ ਇਹਨਾਂ ਦੀਆਂ ਤਿੰਨ ਬੇਟੀਆਂ ਵੀ ਹਨ ਜੋ ਪੜ੍ਹਦੀਆਂ ਹਨ ਮੌਕੇ ਤੇ ਐਸਬੀਟੀ ਪਟਿਆਲਾ ਵੱਲੋਂ ਕਿਹਾ ਗਿਆ ਕਿ ਪੰਚਾਇਤ ਵੱਲੋਂ ਨਸ਼ੇ ਦੇ ਖਾਤਮੇ ਲਈ ਪਿੰਡ ਵਿੱਚ ਮਤਾ ਪਾ ਕੇ ਦਿੱਤਾ ਗਿਆ ਸੀ ਪਰ ਅਸੀਂ ਮੌਕੇ ਤੇ ਪਹੁੰਚੇ ਹਾਂ ਪਰ ਨਸ਼ਾ ਤਸਕਰਾਂ ਨੇ ਇੱਕ ਮਹੀਨੇ ਦਾ ਸਮਾਂ ਲਿਆ ਕਿ ਅਸੀਂ ਅੱਗੇ ਤੋਂ ਕਿਸੇ ਤਰ੍ਹਾਂ ਦਾ ਕੋਈ ਵੀ ਨਸ਼ਾ ਨਹੀਂ ਵੇਚਾਂਗੇ ਜਿਸ ਦੇ ਆਧਾਰ ਤੇ ਅਸੀਂ ਕਾਰਵਾਈ ਰੋਕ ਦਿੱਤੀ ਗਈ ਹੈ ਤੇ ਅੱਗੇ ਤੋਂ ਪਿੰਡ ਜੋ ਕੁਝ ਵੀ ਵਿਅਕਤੀ ਨਸ਼ੇ ਤਸਕਰ ਦੇ ਧੰਦੇ ਵਿੱਚ ਜੁੜੇ ਹਨ ਉਹਨਾਂ ਵੱਲੋਂ ਵੀ ਐਫੀਡੈਵਟ ਦੇਣ ਦਾ ਭਰੋਸਾ ਦਿੱਤਾ ਗਿਆ ਤੇ ਜਿਸ ਤੋਂ ਬਾਅਦ ਅਸੀਂ ਇਹ ਕਾਰਵਾਈ ਰੋਕ ਦਿੱਤੀ ਹੈ ਦੂਜੇ ਪਾਸੇ ਪੰਜਾਬ ਸਰਕਾਰ ਦੇ ਵੱਲੋਂ ਪੰਜਾਬ ਪੁਲਿਸ ਨੂੰ ਸਖਤ ਨਿਰਦੇਸ਼ ਜਾਰੀ ਕੀਤੇ ਗਏ ਹਨ ਜੋ ਕਿ ਜੋ ਕੋਈ ਵੀ ਨਸ਼ਾ ਵਿਅਕਤੀ ਨਸ਼ਾ ਤਸਕਰੀ ਕਰਦਾ ਹੈ ਤਾਂ ਉਸ ਨੂੰ ਫੜ ਕੇ ਜੇਲ੍ਹ ਦੇ ਵਿੱਚ ਸਲਾਕਾਂ ਦੇ ਪਿੱਛੇ ਪਹੁੰਚਾਇਆ ਜਾਵੇ ਦੂਜੇ ਪਾਸੇ ਜਿਨ੍ਹਾਂ ਵਿਅਕਤੀਆਂ ਦੇ ਵੱਲੋਂ ਨਸ਼ਾ ਤਸਕਰੀ ਦੇ ਸਿਰ ਤੇ ਆਪਣੀਆਂ ਪ੍ਰਾਪਰਟੀਆਂ ਬਣਾਈਆਂ ਹਨ ਉਹਨਾਂ ਨੂੰ ਪੰਜਾਬ ਭਰ ਦੇ ਵਿੱਚ ਪੁਲਿਸ ਪ੍ਰਸ਼ਾਸਨ ਵੱਲੋਂ ਬਲਡੋਜ਼ਰ ਪੀਲਾ ਪੰਜਾ ਨਾਬਾ ਬਲਾਕ ਦੇ ਪਿੰਡ ਸਾਦੋ ੜੀ ਵੀ ਸ਼ਾਮਲੜ ਜ਼ਮੀਨ ਵਿੱਚ ਬਣੇ ਘਰ ਦੇ ਚਲਾਇਆ ਗਿਆ ਪਰ ਪਿੰਡ ਦੀ ਪੰਚਾਇਤ ਦੀ ਦਖਲਅੰਦਾਜ਼ੀ ਤੋਂ ਬਾਅਦ ਬਲਡੋਜ਼ਰ ਐਕਸ਼ਨ ਮੌਕੇ ਤੇ ਹੀ ਰੁਕ ਗਿਆ ਮੌਕੇ ਤੇ ਐਸਪੀਟੀ ਪਟਿਆਲਾ yogesh sharma ਦੀ ਅਗਵਾਈ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਪੁਲਿਸ ਬਲਦ ਦੇ ਵੱਲੋਂ ਪੀਲੇ ਪੰਜੇ ਦੀ ਕਾਰਵਾਈ ਦੇ ਲਈ ਪੁਲਿਸ ਪਹੁੰਚੀ ਹੋਈ ਸੀ ਐਨੇ ਮੌਕੇ ਤੋਂ ਪਹਿਲਾਂ ਹੀ ਪਿੰਡ ਸਾਦੋ ਢੀ ਦੇ ਪੰਚਾਇਤ ਵੱਲੋਂ ਪੁਲਿਸ ਪ੍ਰਸ਼ਾਸਨ ਅੱਗੇ ਗੁਹਾਰ ਲਗਾਈ ਕਿ ਇਹ ਜੋ ਵਿਅਕਤੀ ਹਨ ਇਹਨਾਂ ਨੂੰ ਇੱਕ ਮਹੀਨੇ ਦਾ ਸਮਾਂ ਦਿੱਤਾ ਜਾਵੇ ਇਹਨਾਂ ਦੇ ਵੱਲੋਂ ਸਾਨੂੰ ਪੰਚਾਇਤ ਨੂੰ ਐਫੀਡੈਵਟ ਦੇਣ ਲਈ ਵੀ ਤਿਆਰ ਹਨ ਤਾਂ ਕਿ ਜੋ ਇਹਨਾਂ ਦੀ ਕੋਈ ਵੀ ਕਾਰਵਾਈ ਨਾ ਕੀਤੀ ਜਾਵੇ ਭਾਵੇਂ ਕੀ ਪੰਚਾਇਤ ਦੇ ਵੱਲੋਂ ਹੀ ਇਸ ਪਰਿਵਾਰ ਦੇ ਖਿਲਾਫ ਪਿੰਡ ਦੇ ਵਿੱਚ ਮਤਾ ਪਾ ਕੇ ਪੁਲਿਸ ਪ੍ਰਸ਼ਾਸਨ ਨੂੰ ਦਿੱਤਾ ਗਿਆ ਸੀ ਪਰ ਪੰਚਾਇਤ ਦੇ ਦਖਲ ਤੋਂ ਬਾਅਦ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਇਹਨੂੰ ਇੱਕ ਮਹੀਨੇ ਦਾ ਸਮਾਂ ਦਿੱਤਾ ਗਿਆ ਤੇ ਪੀੜਤ ਪਰਿਵਾਰ ਦੇ ਵੱਲੋਂ ਵੀ ਪੁਲਿਸ ਪ੍ਰਸ਼ਾਸਨ ਤੇ ਪੰਚਾਇਤ ਨੂੰ ਭਰੋਸਾ ਦਿਵਾਇਆ ਕਿ ਉਹ ਅੱਗੇ ਤੋਂ ਇਸ ਤਰ੍ਹਾਂ ਦਾ ਕੰਮ ਨਹੀਂ ਕਰਨਗੇ ਅਤੇ ਮੇਰਾ ਘਰ ਨਾ ਟਾਉਣ ਦੇ ਲਈ ਵੀ ਗੁਜਾਰਿਸ਼ ਕੀਤੀ। ਪੁਲਿਸ ਪ੍ਰਸ਼ਾਸਨ ਤਾਂ ਸਰ ਸਰਤੇ ਹੈਗਾ। ਵੀ ਸਾਡੇ ਬੱਚਿਆਂ ਦਾ ਰਹਿਮ ਕਰਕੇ ਸਾਡੇ ਸਰ ਨੇ ਮੈਂ ਤਾਂ ਵਿਚਾਰਸਾ ਕਰਦੇ ਆ ਵੀ ਸਾਟਾ ਮੇਰੇ ਬੱਚਿਆਂ ਦਾ ਘਰ ਨਾ ਟਾਇਆ ਜਾਵੇ ਬਸ ਗੁਜ਼ਾਰਸ਼ ਹੀ ਕਰਦੀ ਆ ਸਰ ਮੈਂ ਵੀ ਮੇਰੇ ਬੱਚਿਆਂ ਦੀ ਛੱਤ ਨਾ ਟਾਇਆ ਜੋ ਕੁਝ ਪਹਿਲਾਂ ਹੋ ਗਿਆ ਤੇ ਉਦੀ ਮੈਂ ਬੰਦੇ ਚਾਉਣੀ ਆ ਸਾਰਾ ਬਹੁਤ ਬਹੁਤ ਸੁਖਰੀਆ ਦਾ ਕਰਦਾ ਮੇਰੇ ਬੱਚਿਆਂ ਦਾ ਉਹਨਾਂ ਨੇ ਸੋਚਿਆ ਬਹੁਤ ਬਹੁਤ ਧੰਨਵਾਦ ਹੀ ਕਹਿਣੀ ਆ ਜੋ 60 ਖਾਤਰ ਹੋਣਾ ਹੈ ਸਾਡੀ ਸਪੋਰਟ ਲਈ ਅਸੀਂ ਸ਼ੁਕਰਿਆਦਾ ਕਰਨਾ ਚਾਹੁੰਦੇ ਹਾਂ ਸਰ ਉਹਦਾ ਅੱਗੇ ਤੋਂ ਇਸ ਤਰ੍ਹਾਂ ਦਾ ਕੰਮ ਨਹੀਂ ਕਰਾਂਗੇ ਆਪਣੇ ਬੱਚੀਆਂ ਪੜਾਵਾ ਕੇ ਲਗਨ ਨਾਲ ਜੇ ਇਹਨਾਂ ਦੀ ਚਾਹ ਪੜਨ ਗਈਆਂ ਦੇਖਣ ਗਈਆਂ ਅੱਗੇ ਜਾਣ ਗਈਆਂ ਬਸ ਇੰਨੀ ਗੁਜ਼ਾਰਸ਼ ਆ ਵੀ ਸਾਡਾ ਘਰ ਰੁਕ ਜਾਵੇ ਬਸ ਪਰਚੇ ਪੜਾਈ ਅਸੀਂ ਬੱਚਿਆਂ ਦੀ ਕਰਾਂਗੇ ਵੀ ਬੱਚਿਆਂ ਦੀ ਘਰਾਮਾ ਕੇ ਜੇ ਕੋਈ ਵੀ ਹੈਲਪ ਦੀ ਲੋੜ ਪਈ ਅਸੀਂ ਉਹਨਾਂ ਨੂੰ ਕਹਾਂਗੇ ਗੁਜ਼ਾਰਸ਼ ਕਰਾਂਗੇ ਸਰ ਬੱਚੀਆਂ ਦੀ ਪੜ੍ਹਾਈ ਖਾਤਰ ਵੀ ਉਹ ਵੀ ਸਾਰਾ ਅਸੀਂ ਉਹਨਾਂ ਨੂੰ ਗੁਜ਼ਾਰਸ਼ ਕਰਾਂਗੇ ਬਿਨਾਂ ਕੀ ਅਸੀਂ ਗਲਤ ਕੰਮਾਂ ਚ ਹੀ ਬੜਾਂਗੇ ਅਸੀਂ ਨਹੀਂ ਬੜਦੇ ਸਰ ਮੇ ਤਾਂ ਬੱਚਿਆਂ ਦਾ ਘਰ ਆ ਜੋ ਕੁਝ ਪਹਿਲਾਂ ਹੋ ਗਿਆ ਸੀ ਉਹਦੀ ਮਾਫੀ ਚਾਹੁੰਦੇ ਆ ਜੀ ਉਸ ਤੋਂ ਬਾਅਦ ਅਸੀਂ ਕੁਝ ਨਹੀਂ ਕਰਦੇ ਦੇਖੋ ਇਹ ਪੰਜਾਬ ਸਰਕਾਰ ਦਾ ਇਹ ਬਹੁਤ ਵਧੀਆ ਉਪਰਾਲਾ ਹੈ ਜਿਹੜੀ ਉਹਨਾਂ ਨੇ ਇੱਕ ਮਹਮ ਸ਼ੁਰੂ ਕਰੀਆ ਨਸ਼ਿਆਂ ਦੇ ਖਿਲਾਫ ਉਹਦਾ ਅੱਜ ਸਾਡੇ ਪਿੰਡ ਚ ਇਹਨਾਂ ਦੇ ਪਹਿਲਾਂ ਜੋ ਪਰਚੇ ਸੀਗੇ ਉਹਦੇ ਸਬੰਧ ਵਿੱਚ ਇਹ ਬਕਾਇਦਾ ਪੰਚਾਇਤੀ ਜ਼ਮੀਨ ਤੇ ਸੀਗੇ ਤੇ ਉਹਦੇ ਅਨੁਸਾਰ ਸਾਨੂੰ ਪੰਚਾਇਤ ਨੂੰ ਇਹਦੇ ਵਿੱਚ ਇਨਵੋਲ ਹੋਣਾ ਪਿਆ ਜੀ ਸਾਡੇ ਜੋ ਸੀਗਾ ਅਪਦਾ ਪੰਚਾਇਤ ਵੱਲੋਂ ਵੀ ਸਾਡਾ ਜਿਹੜਾ ਪਿੰਡ ਹੈ ਉਹ ਡਰੱਗ ਫ੍ਰੀ ਹੋਵੇ ਜੀ ਉਹਦੇ ਤਹਿਤ ਪੰਜਾਬ ਸਰਕਾਰ ਦਾ ਜਿਹੜਾ ਪ੍ਰੈਨੈ ਬਹੁਤ ਲੱਗਾ ਯੋਗ ਹੈ ਜੀ ਤੇ ਅਸੀਂ ਅੱਜ ਪ੍ਰਸ਼ਾਸਨ ਦੀ ਮਦਦ ਨਾਲ ਉਹ ਉਹਨਾਂ ਦਾ ਕਰਤੇ ਸਾਰੇ ਪ੍ਰਸ਼ਾਸਨ ਆਇਆ ਜੀ ਤੇ ਅਸੀਂ ਇਸ ਨੂੰ ਇੱਕ ਡਰੱਗ ਫ੍ਰੀ ਮਹੀਮ ਨੂੰ ਹਲਾਰਾ ਦੇ ਸਾਡੇ ਪਿੰਡ 'ਚ ਹੀ ਪਹਿਲਾਂ ਤਾਂ ਕਾਫੀ ਪਰਿਵਾਰ ਸੀਗੇ ਜੋ ਜਿਨ੍ਹਾਂ ਦੇ ਪਹਿਲਾਂ ਕੇਸ ਵੀ ਦਰਜ ਸੀਗੇ ਜੀ ਇਸ ਕੰਮ 'ਚ ਪਰ ਮੈਨੂੰ ਲੱਗਦਾ ਵੀ ਜੋ ਇਹ ਕਦਮ ਹੁਣ ਚੱਕਿਆ ਸਰਕਾਰ ਨੇ ਇਹਦੇ ਨਾਲ ਕਾਫੀ ਠੰਮੇ ਰਪੇ ਜੂਗੀ ਤੇ ਕਾਫੀ ਹੱਦ ਤੱਕ ਇਹ ਚੀਜ਼ ਹੁਣ ਬੰਦ ਹੋ ਜੂਗੀ। ਲੇਕ ਪਰ ਹੋਰ ਕੰਮ ਚੱਲਦਾ। ਹੁਣ ਬਹੁਤ ਘਟ ਗਿਆ ਸੀਗਾ ਜੀ। ਹੁਣ ਜਿਹੜੇ ਨਵੇਂ ਨੌਜਵਾਨ ਆਏ ਨੇ ਤਾਂ ਉਹਨਾਂ ਨੇ ਇਹ ਕੰਮ ਛੱਡ ਦਿੱਤਾ ਸੀਗਾ ਤੇ ਜੋ ਇਹਨਾਂ ਦੇ ਪਹਿਲਾਂ ਬਿਊਰਗ ਸੀਗੇ ਉਹ ਕਰਦੇ ਸੀਗੇ ਪਰ ਉਹ ਹੁਣ ਨਹੀਂ ਰਹੇ ਹੋਣਗੇ। ਸਾਡੇ ਪਿੰਡ ਪਹਿਲਾਂ ਹੋਏ ਮੇਰੀਆਂ ਕੋਈ 4-5 ਸਾਲ ਪਹਿਲਾਂ ਤਿੰਨ-ਚਾਰ ਡੈਥਾਂ ਹੋਈਆਂ ਨੇ ਜੀ ਤੇ ਉਹਦੇ ਕਰਕੇ ਅਸੀਂ ਨੇ ਇਹ ਜਿਆਦਾ ਮੁੱਦਾ ਚੱਕਿਆ ਸੀਗਾ ਵੀ ਇਹ ਚੀਜ਼ ਕਦੇ ਦੁਬਾਰਾ ਰਿਪੀਟ ਨਾ ਹੋ ਜAVE ਅਸੀਂ ਜਿਹੜਾ ਪਹਿਲਾਂ ਮਤਾ ਪਾਇਆ ਸੀ ਪੰਚਾਇਤ ਵੱਲੋਂ ਜਦੋਂ ਸਾਡੇ ਸਰਪੰਚ ਜਿਹੜਾ ਪਹਿਲਾਂ ਮਤਾ ਸੀ ਉਹ ਨਸ਼ਾ ਖਿਲਾਫ ਇਹ ਪਾਇਆ ਸੀਗਾ ਜੀ ਵੀ ਜੋ ਵੀ ਨਸ਼ਾ ਵੇਚੂਗਾ ਜਾਂ ਉਹਦੀ ਮਦਦ ਕਰੂਗਾ ਅਸੀਂ ਉਹਦਾ ਵਿਰੋਧ ਕਰਾਂਗੇ ਤੇ ਅਸੀਂ ਕਿਸੇ ਵੀ ਨਸ਼ਾ ਤਸਕਰ ਦੀ ਮਦਦ ਨਹੀਂ ਕਰਾਂਗੇ ਜੀ ਇਹ ਸ਼ਾਮਲਾੜ ਚ ਬਣਿਆ ਹੋਇਆ ਇਹ ਸ਼ਾਮਲਾੜ ਚ ਬਣਿਆ ਹੋਇਆ ਜੀ ਇਹ ਪਹਿਲਾਂ ਤੋਂ ਹੀ ਚੱਲਦਾ ਆਉਂਦਾ ਜੀ ਇਹ ਨੂੰ ਤਿੰਨ ਪੀੜੀਆਂ ਹੋ ਗਈਆਂ ਜੀ ਇਹਨਾਂ ਨੂੰ ਬੈਠਿਆ ਨੂੰ ਇੱਥੇ ਇਹ ਪੁਰਾਣਾ ਸ਼ਾਮਲਾੜ ਚ ਐਜ਼ ਅ ਗਰੀਬ ਤੌਰ ਤੇ ਅਸੀਂ ਇਹਨਾਂ ਨੂੰ ਸਹਾਇਤਾ ਦਿੱਤੀ ਸੀ ਜੀ ਪਿੰਡ ਨੇ ਪਰਿਵਾਰ ਦਾ ਹੁਣ ਕੀ ਕੰਡੀਸ਼ਨ ਹੈ ਜੀ ਪਰਿਵਾਰ ਦੇਖੋ ਜੀ ਗਰੀਬ ਹੈ ਛੋਟੀਆਂ ਛੋਟੀਆਂ ਬੱਚੀਆਂ ਨੇ ਜੀ ਤੇ ਕਮਾਈ ਦਾ ਸਾਧਨ ਦਿਹਾੜੀ ਚੋਤਾ ਜੀ ਅਸੀਂ ਚਾਹੁੰਦੇ ਆ ਵੀ ਇਹਨਾਂ ਨੂੰ ਇੱਕ ਮੌਕਾ ਦਿੱਤਾ ਜਾਵੇ ਜੀ ਅਸੀਂ ਪੰਚਾਇਤ ਵੱਲੋਂ ਵੀ ਇਹ ਕਰਦੇ ਆ ਵੀ ਅਸੀਂ ਸਾਨੂੰ 1 ਮਹੀਨੇ ਦਾ ਟਾਈਮ ਦਿੱਤਾ ਜਾਵੇ ਬਕਾਇਦਾ ਸਾਰੇ ਐਫੀਡੈਵਟ ਦੇ ਨੂੰ ਵੀ ਤਿਆਰ ਨਾ ਵੀ ਅਸੀਂ ਇਹ ਕੰਮ ਨੂੰ ਬੰਦ ਕਰਾਂਗੇ ਜੀ ਤੇ ਅਸੀਂ ਇਹਨਾਂ ਦਾ 1 ਮਹੀਨਾ ਇਹਨਾਂ ਨੂੰ ਪੂਰਾ ਵਾਚ ਕਰਾਂਗੇ ਪ੍ਰਸ਼ਾਸਨ ਨੂੰ ਵੀ ਅਸੀਂ ਚਾਹਾਂਗੇ ਵੀ ਸਾਡਾ ਸਾਥ ਦੋਵੇ ਉਹਨਾਂ ਨੂੰ 1 ਮਹੀਨਾ ਪੂਰਾ ਇਹਨਾਂ ਤੇ ਨਿਗਰਾਨੀ ਰੱਖੇ ਪਤਾ ਕਿ ਕਿਸ ਤਰ੍ਹਾਂ ਦੇਖਦੇ ਜਿੰਨੇ ਛੋਟੇ ਛੋਟੇ ਪਿੰਡਾਂ ਲੜਕੀਆਂ ਨੇ ਜੇ ਖਦਮਾ ਚ ਆ ਜਾ ਤਾਂ ਸੜਕ ਤੇ ਆ ਜਾ ਅਸੀਂ ਉਹਦੇ ਕਰਕੇ ਜੀ ਜਿਹੜਾ 1 ਮਹੀਨੇ ਦਾ ਇਹਨਾਂ ਤੋਂ ਟਾਈਮ ਮੰਗਿਆ ਅਸੀਂ ਉਹ ਐਸ ਬੇਟੀਆਂ ਨੂੰ ਛੋਟੀਆਂ ਨੂੰ ਦੇਖਦੇ ਹੋਏ ਵੀ ਉਹਨਾਂ ਨੂੰ ਛੱਤ ਨਹੀਂ ਰਹਿਣੀ ਜੀ ਉਹਨਾਂ ਸਿਰ ਤੇ ਬੱਚਿਆਂ ਦਾ ਕੀ ਕਸੂਰ ਹੈ ਅਸੀਂ ਉਹਨਾਂ ਦੇ ਤਹਿਤ ਇਹਨਾਂ ਤੋਂ ਤਾਂ ਹੀ ਪ੍ਰਸ਼ਾਸਨ ਨੂੰ ਮੰਗ ਕਰੀਆ ਵੀ ਸਾਨੂੰ ਬੇਨਤੀ ਹੋਇਆ ਜੀ ਵੀ ਇੱਕ ਮਹੀਨਾ ਇਹਨਾਂ ਨੂੰ ਉਹ ਕਰਿਆ ਜਾਵੇ ਹੁਣ ਕਰਦੇ ਨਹੀਂ ਨਸ਼ਾ ਨਸ਼ਾ ਜਰਾ ਮਹੀਨਾ ਹੁਣ ਇਹ ਪਿੱਛੇ ਜਿਨ੍ਹਾਂ ਦਾ ਨਾਮ ਆਇਆ ਹੈਗਾ ਜੀ ਇਹ ਅੰਦਰੇ ਸੀਗੇ ਇਹ ਸਾਲ ਤੋਂ ਬਾਹਰ ਆਏ ਨੇ ਹੁਣ ਤਾਂ ਇਹ ਦਿਹਾੜੀ ਜੋਤਾ ਕਰ ਰਹੇ ਇਹਨਾਂ ਦੇ 6 ਤੋਂ 7 ਪਰਚੇ ਨੇ ਜੀ ਕਰੀਬ ਅ ਬੇਸਿਕਲੀ ਜੀ ਇਹ ਜੋ ਮੈਂ ਇਹਦੇ ਵਿੱਚ ਇੱਕ ਵੱਖਰੀ ਕਹਾਣੀ ਸਾਹਮਣੇ ਆਈ ਹੈ ਇਸ ਸੀਰੀਜ਼ ਦੇ ਵਿੱਚ ਅ ਜੋ ਮੈਂ ਸਾਰਿਆਂ ਨਾਲ ਸਾਂਝੀ ਕਰਨਾ ਚਾਹਾਂਗਾ ਅ ਸਾਦੋ ਹੀੜੀ ਪਿੰਡ ਹੈ ਸਾਦੋ ਹੀੜੀ ਪਿੰਡ ਦੇ ਵਿੱਚ ਅ ਕੁਝ ਘਰ ਨੇ ਜਿਹੜੇ ਪੰਚਾਇਤੀ ਜ਼ਮੀਨ ਤੇ ਬਣੇ ਹੋਏ ਜੋ ਪੰਜਾਬ ਸਰਕਾਰ ਦੀ ਨਸ਼ਿਆਂ ਦੇ ਖਿਲਾਫ ਕੈਂਪੇਨ ਚੱਲ ਰਹੀ ਹੈ ਉਸ ਤੋਂ ਪ੍ਰੇਰਿਤ ਹੋ ਕੇ ਜੋ ਪੰਚਾਇਤ ਹੈ ਪੰਚਾਇਤ ਨੂੰ ਕੁਝ ਸ਼ਿਕਾਇਤ ਮਿਲ ਰਹੀ ਸੀ ਨਸ਼ਿਆਂ ਦੇ ਕਲਸ ਬੇਸਿਕਲੀ ਨਸ਼ਾ ਦੇ ਕਾਰੋਬਾਰ ਦੀ ਸ਼ਿਕਾਇਤ ਉਹਨਾਂ ਪਰਿਵਾਰਾਂ ਵੱਲੋਂ ਮਿਲ ਰਹੀ ਸੀ ਜਿਹੜੇ ਜਿਨ੍ਹਾਂ ਨੇ ਹਾਊਸ ਜਿਹੜੇ ਕੰਸਟਰਕਟ ਕੀਤੇ ਹੋਏ ਆ ਪੰਚਾਇਤੀ ਜ਼ਮੀਨ ਤੇ ਆ ਜਿਹਦੇ ਚਲਦੇ ਵਾਰ-ਵਾਰ ਸ਼ਿਕਾਇਤ ਮਿਲਦੇ ਚਲਦੇ ਆ ਕਾਫੀ ਤੰਗ ਸੀਗੇ ਪਿੰਡ ਵਾਲੇ ਉਹ ਇਹਨਾਂ ਨੇ ਡਿਸਾਈਡ ਕੀਤਾ ਕਿ ਅਸੀਂ ਜੋ ਨਜਾਇਜ਼ ਕਬਜ਼ੇ ਕੁਝ ਵਿਅਕਤੀਆਂ ਨੇ ਕੀਤੇ ਹੋਏ ਆ ਉਹ ਛਡਵਾਉਣੇ ਤੇ ਪੰਚਾਇਤ ਨੇ ਸਾਰਿਆਂ ਨੇ ਫੈਸਲਾ ਮਤਾ ਪਾਇਆ ਮਤਾ ਪਾ ਕੇ ਇਹਨਾਂ ਨੇ ਡਿਸਾਈਡ ਕੀਤਾ ਤੇ ਆਫਟਰ ਦੈਟ ਇਹਨਾਂ ਨੇ ਜਿਹੜੀ ਕਾਰਵਾਈ ਜਿਹੜੀ ਅੱਜ ਇਨੀਸ਼ੀਏਟ ਕੀਤੀ ਸੀ ਬਟ ਜੋ ਟਵਿਸਟ ਆਉਂਦਾ ਕਹਾਣੀ ਦੇ ਵਿੱਚ ਉਹ ਇਹ ਹੈ ਕਿ ਸਾਰੇ ਪਿੰਡ ਵਾਸੀ ਫਿਰ ਇਕੱਠੇ ਹੁੰਦੇ ਆ ਜੋ ਫੈਮਿਲੀਜ਼ ਹੈਗੀਆਂ ਜਿਹੜੀਆਂ ਜਿਨ੍ਹਾਂ ਦੇ ਪਰਿਵਾਰ ਦੇ ਮੈਂਬਰ ਡਰੱਗ ਦੇ ਕਾਰੋਬਾਰ ਚ ਇਨਵੋਲਡ ਸਿਗੇ ਉਹ ਵੀ ਸਾਹਮਣੇ ਆਉਂਦੀਆਂ ਤੇ ਕੁਝ ਹੋਰ ਪਿੰਡ ਦੇ ਵਿਅਕਤੀ ਵੀ ਜਿਹੜੇ ਸਾਹਮਣੇ ਆਉਂਦੇ ਆ ਜਿਹੜੇ ਕਮਿਟਮੈਂਟ ਕਰਦੇ ਆ ਜਿਹੜੇ ਪਲੈਜ ਕਰਦੇ ਆ ਤੇ ਜਿਹੜੇ ਪੰਚਾਇਤ ਨੂੰ ਐਫੀਡੇਵਿਟ ਦਿੰਦੇ ਆ ਕਿ ਅਸੀਂ ਜੇ ਕੋਈ ਸਾਡੇ ਪਰਿਵਾਰਕ ਮੈਂਬਰ ਜਾਂ ਕੋਈ ਆਂਢੀ ਗੁਆਂਢੀ ਜਾਂ ਕੋਈ ਮਹੱਲੇ ਦੇ ਵਿੱਚ ਕੋਈ ਡਰੱਗ ਦੇ ਕਾਰੋਬਾਰ ਚ ਸ਼ਾਮਲ ਹੈ ਤਾਂ ਅਸੀਂ ਉਹਨੂੰ ਬੰਦ ਕਰਾਂਗੇ ਅਾ ਤਾਂ ਪੰਚਾਇਤ ਦੇ ਨਾਲ ਚੱਲਾਂਗੇ ਪਿੰਡ ਵਾਸੀਆਂ ਦੇ ਨਾਲ ਚੱਲਾਂਗੇ ਤਾਂ ਜਿਹਦੇ ਚੱਲਦੇ ਪੰਚਾਇਤ ਨੇ ਜੋ ਇਹ ਅਗਲੀ ਕਾਰਵਾਈ ਸੀ ਇਹਨਾਂ ਦੀ ਪੰਚਾਇਤੀ ਜਮਾਨ ਛਡਵਾਉਣ ਵਾਸਤੇ ਜਾਂ ਅੱਗੇ ਜੋ ਆਪਣੀ ਕਾਰਵਾਈ ਸੀ ਉਹ ਸਥगित ਕੀਤੀ ਹੈ ਉਹ ਇਹਨਾਂ ਨੇ ਰੋਕ ਲਈ ਹੈ ਉਹ ਅੱਗੇ ਪ੍ਰੋਸੀਡ ਨਹੀਂ ਕਰ ਰਹੇ ਤੇ ਪੰਚਾਇਤ ਵੱਲੋਂ ਪਿੰਡ ਵਾਸੀਆਂ ਵੱਲੋਂ ਤੇ ਜਿਹੜੇ ਵਿਅਕਤੀ ਦੇ ਪਰਿਵਾਰ ਜਿਹੜੇ ਡਰਗ ਨਾਲ ਅਫੈਕਟਡ ਸੀ ਜਿਹੜੇ ਡਰਗ ਦੇ ਕਾਰੋਬਾਰ ਵਿੱਚ ਪਏ ਹੋਏ ਸੀ ਉਹਨਾਂ ਨੇ ਸਾਰਿਆਂ ਨੇ ਇੱਕ ਨਿਸ਼ਚਾ ਕੀਤਾ ਹੈਗਾ ਕਿ ਅਸੀਂ ਇੱਕ ਮਹੀਨੇ ਦੇ ਵਿੱਚ ਵਿੱਚ ਇਸ ਪਿੰਡ ਨੂੰ ਡਰੱਗ ਫ੍ਰੀ ਕਰਨਾ ਹੈ। ਉਹ ਪਿੰਡ ਦੇ ਵਿੱਚ ਜੋ ਜੋ ਸਿਨੈਰੀਓ ਹੈ ਉਹ ਇਹ ਹੈ ਕਿ 40 ਵਿਅਕਤੀਆਂ ਦੇ ਖਿਲਾਫ ਜਿਹੜੇ ਪਰਚੇ ਦਰਜ ਨੂੰ ਜਿਹੜੇ ਇਹਨਾਂ ਕਾਰੋਬਾਰ ਦੇ ਨਸ਼ੇ ਦੇ ਖਿਲਾਫ ਐਨਡੀਪੀਐਸ ਦੇ ਜਿਹੜੇ ਪਰਚੇ ਹੈਗੇ। ਤੋਂ ਬੜੀ ਵਧੀਆ ਇਨੀਸ਼ੀਏਟਿਵ ਹੈਗੀ ਹੈ ਕਿ ਇਹਨਾਂ ਨੇ ਸਾਰੇ ਸਾਰਾ ਪਿੰਡ ਬੇਸਿਕਲੀ ਹੁਣ ਇਕੱਠਾ ਹੈਗਾ। ਸਾਰਾ ਪਿੰਡ ਚਾਹੇ ਉਹ ਡਰੱਗ ਨਾਲ ਅਫੈਕਟਡ ਹੈ ਚਾਹੇ ਉਹ ਕਾਰੋਬਾਰ ਦੇ ਵਿੱਚ ਸੀਗੇ ਪਹਿਲਾਂ ਉਹ ਕਮਿਟਮੈਂਟ ਕਰ ਰਹੇ ਆ ਰਿਟਰਨ ਕਮਿਟਮੈਂਟ ਕਰ ਰਹੇ ਆ ਕਿ ਵਿਦਨ 1 ਮੰਥ ਅਸੀਂ ਇਹਨੂੰ ਡਰੱਗ ਫ੍ਰੀ ਵਿਲੇਜ ਡਿਕਲੇਅਰ ਕਰਨਾ ਤੇ ਪ੍ਰਸ਼ਾਸਨ ਦੀ ਪਿੰਡ ਵਾਸੀਆਂ ਨਾਲ ਮਿਲ ਕੇ ਜੋ ਸਟ੍ਰੈਟੇਜੀ ਰਹਿਣੀ ਹੈ ਜੋ ਅੱਗੇ ਅਸੀਂ ਸਟ੍ਰੈਟੇਜੀ ਬਣਾਈ ਆ ਉਹ ਇਹ ਹੈ ਕਿ ਫਸਟ ਆਫ ਆਲ ਤਾਂ ਪੁਲਿਸ ਦਾ ਕੰਮ ਇਨਫੋਰਸਮੈਂਟ ਹੈ ਕਿ ਜੇ ਕੋਈ ਕੰਮ ਕਰਦਾ ਹੈਗਾ ਤਾਂ ਉਹਦੇ ਖਿਲਾਫ ਐਕਸ਼ਨ ਲਏਗਾ ਉਹਦੇ ਵਾਸਤੇ ਅਸੀਂ ਪੂਰੀ ਕਮਿਟਿਡ ਹੈ ਜੇ ਕੋਈ ਕੰਮ ਕਰੇਗਾ ਇਨਫੋਰਮੇਸ਼ਨ ਆਏਗੀ ਤਾਂ ਡੈਫੀਨਿਟਲੀ ਉਹਦੇ ਖਿਲਾਫ ਐਕਸ਼ਨ ਲਿਆ ਜਾਏਗਾ ਜੋ ਸੈਕੰਡ ਹੈ ਉਹ ਸੈਕੰਡ ਇਹ ਹੈ ਕਿ ਅਸੀਂ ਡਿਮਾਂਡ ਸਾਈਡ ਤੇ ਵੀ ਐਫਰਟ ਕਰ ਰਹੇ ਹਾਂ ਪਿੰਡ ਵਾਸੀਆਂ ਨਾਲ ਮਿਲ ਕੇ ਜਿਹਦੇ ਤਹਿਤ ਅਸੀਂ ਕੁਝ ਬੱਚੇ ਆਈਡੈਂਟੀਫਾਈ ਕੀਤੇ ਆ ਜਿਹੜੇ ਜਿਨ੍ਹਾਂ ਦੇ ਫੈਮਿਲੀਜ਼ ਡਰਗ ਨਾਲ ਅਫੈਕਟਡ ਨੇ ਜਿਹੜੇ ਕਾਰੋਬਾਰ ਸ਼ਾਮਿਲ ਨੇ ਫੋਰ ਐਗਜ਼ਾਮਪਲ ਜਿਹੜੇ ਵਿਅਕਤੀ ਦਾ ਘਰ ਹੀ ਇਹ ਧਾਰੇ ਆ ਉਹਦੇ ਵੀ ਤਿੰਨ ਬੱਚੀਆਂ ਸੀਗੀਆਂ ਜਿਨ੍ਹਾਂ ਨੂੰ ਅਸੀਂ ਕੱਲ ਹੀ ਬੇਸਿਕਲੀ ਇੱਕ ਦੋ ਦਿਨਾਂ ਦੇ ਵਿੱਚ ਅਸੀਂ ਉਹਨਾਂ ਦਾ ਸੈਸ਼ਨ ਕਰਵਾਉਣ ਜਾ ਰਹੇ ਹਾਂ এডਿਊਕੇਸ਼ਨ ਅਫਸਰ ਤੇ ਸਕਿੱਲ ਡਵੈਲਪਮੈਂਟ ਐਂਡ EMPLOYMENT ਜਨਰੇਸ਼ਨ ਅਫਸਰ ਪਟਿਆਲਾ ਨਾਲ ਤਾਂ ਜੋ ਉਹਨਾਂ ਦੇ ਉਹਨਾਂ ਨੂੰ ਆਪਦੀ ਮੋਟੀਵੇਟ ਕੀਤਾ ਜਾ ਸਕੇ ਐਜੂਕੇਸ਼ਨ ਪੱਤੀ ਸੁਚੇਤ ਕੀਤਾ ਜਾ ਸਕੇ ਤੇ ਆਉਣ ਵਾਲੇ ਟਾਈਮ 'ਚ ਉਹਨਾਂ ਨੂੰ ਗਾਈਡ ਕੀਤਾ ਜਾ ਸਕੇ ਕਿ ਇਸ ਸੋਸਾਇਟੀ ਨਾਲੋਂ ਜੋ ਨਸ਼ੇ ਦੇ ਕਾਰੋਬਾਰ ਵਿੱਚ ਸ਼ਾਮਲ ਹੈ ਉਹਨੂੰ ਤਾਂ ਸੈਗਰੀਗੇਟ ਹੋ ਕੇ ਆਪਣਾ ਕੋਈ ਕੈਰੀਅਰ ਬਣਾਉਣ। ਇਹ ਤਾਂ ਹੋ ਗਿਆ ਐਜੂਕੇਸ਼ਨ ਪੁਆਇੰਟ ਆਫ View ਤੋਂ। ਨਾਲ ਹੀ ਅਸੀਂ ਪਿੰਡ ਵਾਸੀਆਂ ਨੂੰ ਤੇ ਸਰਪੰਚ ਸਾਹਿਬ ਨੂੰ ਇਹ ਵੀ ਬੇਨਤੀ ਕੀਤੀ ਹੈ ਕਿ ਕੁਝ ਜਿਹੜੀਆਂ ਡਰੱਗ ਅਫੈਕਟਿਡ ਫੈਮਲੀਆਂ ਨੇ ਉਹਨਾਂ ਦੇ ਵਿੱਚੋਂ ਕੁਝ ਵਿਅਕਤੀ ਸਾਨੂੰ ਆਇਡੈਂਟੀਫਾਈ ਕਰਕੇ ਦੇਓ ਜਿਨ੍ਹਾਂ ਨੂੰ ਅਸੀਂ ਕੋਈ ਕੋਰਸ ਕਰਵਾ ਸਕੀਏ। ਸਕਿੱਲ ਡਿਵੈਲਪਮੈਂਟ ਕੋਰਸ ਚਾਹੇ ਉਹ ਕੋਈ AC ਰਿਪੇਅਰ ਹੈ ਚਾਹੇ ਮਕੈਨਿਕ ਦਾ ਚਾਹੇ ਸਲਾਈ ਕਢਾਈ ਦਾ ਤਾਂ ਜੋ ਆਪਣੇ ਪੈਰਾਂ ਤੇ ਖੜੇ ਹੋ ਪਾਉਣ ਤੇ ਕੋਈ ਨਾ ਕੋਈ ਇਹਨਾਂ ਨੂੰ এমਪਲॉयਮੈਂਟ ਜਨਰੇਸ਼ਨ ਓਪਰਚੁਨਿਟੀ ਆਪਾਂ ਦੇ ਸਕੀਏ ਜਿਹਦੇ ਸਬੰਧ ਚ ਅਸੀਂ ਇੰਡਸਟਰੀਅਲ ਜੋ ਲੋਕਲ ਇੰਡਸਟਰੀਅਲ ਐਸੋਸੀਏਸ਼ਨਾਂ ਨੂੰ ਵੀ ਅਪੀਲ ਕਰਾਂਗੇ ਜੋ ਗਵਰਨਮੈਂਟ ਆਈਟੀਆਈ ਹੈਗੀ ਆ ਉਹਦੇ ਨਾਲ ਵੀ ਤਾਲਮਿਲ ਕਰ ਰਹੇ ਆ ਪ੍ਰਸ਼ਾਸਨ ਦੇ ਥਰੂ ਕਿ ਇਹਨਾਂ ਨੂੰ ਇਨਰੋਲਮੈਂਟ ਕਰਾਈ ਜਾਵੇ ਇੱਕ ਸਕਿੱਲ ਡਿਵੈਲਪਮੈਂਟ ਕੋਰਸ ਦੇ ਵਿੱਚ ਉਸ ਤੋਂ ਬਾਅਦ ਕੋਈ এমਪਲॉयਮੈਂਟ ਦਿੱਤੀ ਜਾ ਸਕੇ ਤਾਂ ਜੋ ਇਹ ਸੈਗਰੀਗੇਟ ਹੋ ਪਾਉਣ ਉਸ ਸੋਸਾਇਟੀ ਤੋਂ ਜਿਹੜੇ ਨਸ਼ੇ ਦੇ ਕਾਰੋਬਾਰ ਵਿੱਚ ਪਏ ਹੋਏ ਆ 3rd ਪਿੰਡ ਵਾਸੀਆਂ ਨੇ ਪਹਿਲਾਂ ਵੀ ਦੋ ਵਿਅਕਤੀ ਜਿਹੜੇ ਇੱਥੋਂ ਦੇ ਡਰੱਗ ਅਡਿਕਟ ਸੀਗੇ ਉਹਨਾਂ ਨੂੰ ਡੀਡਿਕਸ਼ਨ ਸੈਂਟਰ ਚ ਭਰਤੀ ਕਰਵਾਇਆ ਸੀਗਾ ਤੇ ਉਹ ਡੀਡਿਕਸ਼ਨ ਕਰਕੇ ਬਾਹਰ ਆ ਚੁੱਕੇ ਆ ਤੇ ਨਾਲ ਹੀ ਅਸੀਂ ਉਹਨਾਂ ਨੂੰ ਅਪੀਲ ਕੀਤੀ ਆ ਪਿੰਡ ਵਾਸੀਆਂ ਨਾਲ ਬੋਲ ਕੇ ਕਿ ਅਸੀਂ ਹੋਰ ਵੀ ਜੇ ਕੋਈ ਵਿਅਕਤੀ ਹੈਗਾ ਕੋਈ ਨੌਜਵਾਨ ਹੈ ਡਰੱਗ ਤੋਂ ਅਫੈਕਟਡ ਹੈ ਉਹਨੂੰ ਅਸੀਂ ਆਇਡੈਂਟੀਫਾਈ ਕਰੀਏ ਉਹਨੂੰ ਡੀਡਿਕਸ਼ਨ ਸੈਂਟਰ ਦੇ ਵਿੱਚ ਭਰਤੀ ਕਰਵਾ ਕੇ ਉਹਦਾ ਨਸ਼ਾ ਛੁਡਾਈਏ ਤੇ ਨਾਲ ਹੀ ਇਹ ਬੜਾ ਇੱਕ ਪੋਜ਼ਿਟਿਵ ਮੈਸੇਜ ਗਿਆ ਹੈਗਾ ਅਲਥੋ ਮਤਲਬ ਸਾਰਾ ਇਨੀਸ਼ੀਏਟ ਇਹੀ ਹੋਇਆ ਕਿ ਨਸ਼ੇ ਦਾ ਕਾਰੋਬਾਰ ਹੋ ਰਿਹਾ ਸੀ ਜਿਹਤੋਂ ਪਿੰਡ ਵਾਸੀ ਦੁਖੀ ਸੀਗੇ ਜਿਨ੍ਹਾਂ ਨੇ ਇਹ ਫੈਸਲਾ ਲਿਆ ਸੀ ਪਰ ਨਾਲ ਹੀ ਇਹਦੇ ਵਿੱਚ ਇੱਕ ਪੋਜ਼ਿਟਿਵ ਮੈਸੇਜ ਇਹ ਵੀ ਜਾਂਦਾ ਕਿ ਸਾਰੇ ਵਿਅਕਤੀ ਨਾਲ ਆਏ ਆ ਸਾਰਿਆਂ ਨੇ ਇਹ ਵੀ ਕਮਿਟਮੈਂਟ ਕੀਤੀ ਹੈ ਵੀ ਅਸੀਂ 1 ਮੰਥ ਦੇ ਵਿੱਚ ਇਹਨੂੰ ਸਾਰਾ ਇਨੀਸ਼ੀਏਟ ਜਿਹੜਾ ਇਹਨੂੰ ਬਿਲਕੁਲ ਸਫਾਇਆ ਕਰ ਦੇਣਾ ਹੈਗਾ ਤੇ ਜੋ ਸੀਐਮ ਸਾਹਿਬ ਦੀ ਕੈਂਪੇਨ ਹੈਗੇਂਸ ਡਰੱਗ ਹੈਗੀ ਹੈ ਜੋ ਡੀਜੀਪੀ ਸਾਹਿਬ ਦੀਆਂ ਤੇ ਡਾਇਰੈਕਸ਼ਨਸ ਨੇ ਐਸਐਸਪੀ ਪਟਿਆਲਾ ਨੇ ਵੀ ਡਾਇਰੈਕਸ਼ਨਸ ਨੇ ਕੈਂਪੇਨ ਅਗੇਂਸ ਡਰੱਗ ਇਹ ਸਾਰਿਆਂ ਨੂੰ ਮਿਲ ਕੇ ਚੱਲਣਾ ਹੈ ਚਾਹੇ ਉਹ ਪੰਚਾਇ ਚਾਹੇ ਹੈਲਥ ਡਿਪਾਰਟਮੈਂਟ ਹੈ ਚਾਹੇ ਐਜੂਕੇਸ਼ਨ ਹੈ ਚਾਹੇ ਸਕਿੱਲ ਡਿਵੈਲਪਮੈਂਟ ਹੈ ਚਾਹੇ ਕੋਈ ਵੀ ਸੈਕਟਰ ਹੈ ਜੇ ਆਪਾਂ ਸਾਰੇ ਕੋਆਰਡੀਨੇਸ਼ਨ ਦੇ ਵਿੱਚ ਚੱਲਾਂਗੇ ਕੋਆਪਰੇਸ਼ਨ ਦੇ ਵਿੱਚ ਚੱਲਾਂਗੇ ਤਾਂ ਹੀ ਜਿਹੜੇ ਦਲਦਲ ਹੈ ਇਹਨੂੰ ਆਪਾਂ ਸੁਸਾਇਟੀ ਨੂੰ ਇਸ ਦਲਦਲ ਚੋਂ ਕੱਢ ਪਾਓ ਜਿਹੜੇ ਘਰ ਤੇ ਬਡੋਗਰ ਚੱਲ ਰਿਹਾ ਇਹਨਾਂ ਦੀ ਕਿੰਨੀ ਮੰਨਦੇ ਕਰਦੇ ਬੇਸਿਕਲੀ ਜੋ ਪੰਚਾਇਤ ਨੇ ਡਿਸਾਈਡ ਕੀਤਾ ਸੀ ਇੱਕ ਨਿਰਮਲ ਸਿੰਘ ਦਾ ਘਰ ਡਿਸਾਈਡ ਕੀਤਾ ਸੀਗਾ ਤੋਂ ਇੱਥੇ 7 ਪਰਚੇ ਦਰਜ ਹੈਗੇ ਨੇ ਬਟ ਅਲਟੀਮੇਟਲੀ ਪੰਚਾਇਤ ਨੇ ਫਿਰ ਜੋ ਸਾਰੇ ਸਾਰੇ ਪਿੰਡ ਨੇ ਵਸੀਆਂ ਨੇ ਰਲ ਕੇ ਇੱਕ ਫੈਸਲਾ ਕੀਤਾ ਕਿ ਇਹਨੂੰ ਕਾਰਵਾਈ ਨੂੰ ਰੋਕ ਕੇ ਇਹ ਸਾਰੇ ਜੋ ਲੋਕ ਡਰਗ ਦੇ ਵਿੱਚ ਇਨਵੋਲਡ ਹੈ ਉਹਨਾਂ ਨੂੰ ਮੌਕਾ ਦੇ ਰਹੇ ਆ ਉਹ ਵੀ ਖੁੱਲ ਕੇ ਸਾਹਮਣੇ ਆਏ ਆ ਉਹ ਵੀ ਅਲਟੀਮੇਟਲੀ ਮੈਂ ਚਾਹਾਂਗਾ ਕਿ ਤੁਸੀਂ ਉਹਨਾਂ ਨਾਲ ਵੀ ਗੱਲ ਕਰੋ ਪਰਿਵਾਰਾਂ ਨਾਲ ਵੀ ਗੱਲ ਕਰੋ ਜਿਹੜੇ ਪਰਿਵਾਰ ਸਾਹਮਣੇ ਆ ਰਹੇ ਆ ਵੀ ਅਸੀਂ ਇਹ ਦਰਦ ਦੀ ਦਰਦ ਚੋਂ ਆਪ ਨੂੰ ਵੀ ਆਪ ਵੀ ਨਿਕਲਾਂਗੇ ਤੇ ਆਪਣੇ ਅੰਡੀਆਂ ਗੁਆਂਡੀਆਂ ਨੂੰ ਵੀ ਕੱਢਾਂਗੇ ਸਰਪੰਚ ਸਾਹਿਬ ਕਹਿੰਦੇ ਸੀ ਨੂੰ ਨਿਊ ਦਾ ਟਾਈਮ ਦਿੱਤਾ ਗਿਆ ਵੀ ਸ਼ਾਇਦ ਉਹ ਵੀ ਅਸੀਂ ਸੁਧਾਰਨ ਦੀ ਕੋਸ਼ਿਸ਼ ਕਰਾਂਗੇ ਯਸ ਇਹ ਵੀ ਗੱਲ ਸਾਹਮਣੇ ਆਈ ਹੈ ਕਿ ਪਿੰਡ ਵਾਲੇ 1 ਮਹੀਨੇ ਦਾ ਟਾਈਮ ਬੇਸਿਕਲੀ ਸਾਰਿਆਂ ਨੂੰ ਦੇ ਰਹੇ ਆ 1 ਮਹੀਨੇ ਦੀ ਵੀ ਆਬਜ਼ਰਵੇਸ਼ਨ ਵੀ ਰੱਖਣਗੇ ਕਮਿਟਮੈਂਟ ਬੇਸਿਕਲੀ ਸਾਰੀ ਫੈਮਲੀਆਂ ਕਰ ਰਹੇ ਆ ਵੀ ਅਸੀਂ ਛੱਡ ਰਹੇ ਆ ਪਰ ਸਰਪੰਚ ਸਾਹਿਬ ਦਾ ਵੀ ਪਲੱਸ ਸਾਰੀ ਪੰਚਾਇਤ ਦਾ ਸਾਰੇ ਪਿੰਡ ਦੇ ਲੋਕਾਂ ਦਾ ਇਹ ਸੀਗਾ ਕਿ 1 ਮਹੀਨਾ ਨੂੰ ਦੇਖ ਲਿਆ ਜਾਵੇ ਜੇ ਕੋਈ ਸ਼ਿਕਾਇਤ ਆਉਂ ਤੇ ਨਾਲ ਹੀ ਬੇਸਿਕਲੀ ਇਹਨੂੰ ਡਰੱਗ ਫ੍ਰੀ ਵਿਲੇਜ ਕਰਵਾਉਣ ਵਾਸਤੇ ਇਹਨਾਂ ਨੇ 1 ਮਹੀਨੇ ਦਾ ਟਾਈਮ ਜਿਹੜਾ ਹੈਗਾ ਉਹ ਸੀਕ ਕੀਤਾ ਹੈਗਾ ਸੋ ਇਟਸ ਵੈਰੀ ਮਤਲਬ ਪੋਜ਼ਿਟਿਵ ਇਨੀਸ਼ੀਏਟਿਵ ਹੈ ਨਸ਼ਾ ਤਸਕਰਾਨੂ ਬੇਸਿਕਲੀ ਮਤਲਬ ਇਹਦੇ ਮਲਟੀਫੋਲਡ ਐਸਪੈਕਟ ਹੈ ਐਸ ਫਾਰ ਐਸ ਪੁਲਿਸ ਆਫੀਸਰਸ ਕਨਸਰਨਡ ਮਤਲਬ ਪੁਲਿਸ ਦੀ ਬੇਸਿਕ ਡਿਊਟੀ ਜਾਂ ਕੋਰ ਫੰਕਸ਼ਨ ਹੈ ਕਿ ਜੇ ਕੋਈ ਨਸ਼ੇ ਦੇ ਕਾਰੋਬਾਰ ਵਿੱਚ ਝੰਡਾਲਜ ਹੋਏਗਾ ਉਹਦੇ ਖਿਲਾਫ ਅਸੀਂ ਡੈਫੀਨਿਟਲੀ ਸਖਤ ਕਾਰਵਾਈ ਕਰਾਂਗੇ ਜੋ ਪਰਚਾ ਬਣਦਾ ਹੈਗਾ ਐਨਡੀਪੀਐਸ ਦੇ ਤਾ ਸੋ ਡੈਫੀਨਿਟਲੀ ਕਰਾਂਗੇ ਪ੍ਰੋਪਰਟੀ ਉਹਨਾਂ ਦੀ ਫੀਸ ਕਰਵਾਵਾਂਗੇ ਤੇ ਉਹ ਚਾਹੇ ਉਹ 68 ਟੈਪ ਦੇ ਤਹਿਤ ਹੈ ਚਾਹੇ 107 ਬੀ ਐਨ ਐਸ ਐਸ ਦੇ ਤਹਿਤ ਹੈ ਤੇ ਇਸ ਤੋਂ ਇਲਾਵਾ ਨਾਲ ਦੀ ਨਾਲ ਅਸੀਂ ਡਿਮਾਂਡ ਰਿਡਕਸ਼ਨ ਤੇ ਸਾਡਾ ਫੋਕਸ ਹੈ ਵੀ ਜਿਹੜੇ ਵਿਅਕਤੀ ਨਸ਼ੇ ਦੇ ਪੀੜਿਤ ਨੇ ਉਹਨਾਂ ਨੂੰ ਆਈਡੈਂਟੀਫਾਈ ਕਰੀਏ ਉਹਨਾਂ ਨੂੰ ਡੀਡਿਕਸ਼ਨ ਕਰਵਾਈਏ ਤੇ ਸੁਸਾਇਟੀ ਦੇ ਵਿੱਚ ਅਜਿਹੀ ਵੇਬ ਬਣਾ ਪਾਈਏ ਉਹ ਸਾਰੇ ਰਲ ਮਿਲ ਕੇ ਆਪਾਂ ਨਸ਼ੇ ਦੀ ਡਿਮਾਂਡ ਤੇ ਹੀ ਕੰਮ ਕਰੀਏ ਤੇ ਵੀ ਗੜ੍ਹ ਹੈ ਤਾਂ ਮਿਲਦੋਦ ਮਟਾ ਆਇਆ ਜਾਏਗਾ ਤੇ 1 ਮਹੀਨੇ ਦਾ ਟਾਈਮ ਦੇ ਮਿਲਦਾ ਬੇਸਿਕਲੀ ਜੋ ਇਹਨਾਂ ਨੇ ਕਾਰਵਾਈ ਆਪਣੀ ਸਟਾਰਟ ਕੀਤੀ ਸੀ ਉਹ ਹੁਣ ਰੋਕਣ ਲੱਗੇ ਆ ਇਹ ਅੱਗੇ ਨਹੀਂ ਪ੍ਰੋਸੀਡ ਕਰ ਰਹੇ ਤਾਂ ਹਲਕੇ ਤੋਂ ਕੋਈ ਟੈਮਪਰੀ ਕਾਰਵਾਈ ਆ ਬੇ ਬੇ ਬੇਸਿਕਲੀ ਜੋ ਇਹ ਜੋ ਟਾਉਣ ਵਾਲੀ ਕਾਰਵਾਈ ਹੈ ਉਹ ਉਹਦੇ ਵਿੱਚ ਮੈਂ ਕਹਿਣਾ ਚਾਹਾਂਗਾ ਕਿ ਉਹ ਇਟ ਇਜ਼ ਨਾਟ ਡਿਸਾਈਡਡ ਕਿ ਇਹ ਜੋ ਇਲੀਗਲ ਅਕਵਾਇਰਡ ਇਹ ਨਹੀਂ ਹੈ ਕੋਈ ਵੀ ਸਪੈਸੀਫਿਕਲੀ ਟਾਰਗੇਟਡ ਨੇ ਇਹ ਪੰਚਾਇਤ ਵੱਲੋਂ ਜੋ ਇਲੀਗਲੀ ਓਕੂਪਾਈਡ ਜ਼ਮੀਨ ਸੀਗੀਆਂ ਉਹਦੇ ਖਿਲਾਫ ਐਕਸ਼ਨ ਲਿਆ ਸੀਗਾ ਤੇ ਇਹ ਪ੍ਰਸ਼ਾਸਨ ਨੇ ਦੇਖਣਾ ਹੈਗਾ ਕਿ ਇਲੀਗਲ ਜਿਹੜੀ ਆਕੂਪਾਈਡ ਜ਼ਮੀਨਾਂ ਹੈਗੀਆਂ ਜਾਂ ਕੋਈ ਇਨਕ੍ਰੋਚਮੈਂਟਸ ਨੇ ਉਹਨਾਂ ਤੇ ਕੀ ਕਰਦਾ ਹੈ ਤਾਂ ਪੰਜਾਬ ਸਰਕਾਰ ਵੱਲੋਂ ਬਹੁਤ ਵਧੀਆ ਉਪਰਾਲਾ ਕੀਤਾ ਜਾ ਰਿਹਾ ਹੈ ਸਾਡੇ ਮਾਨਯੋਗ ਮੁੱਖ ਮੰਤਰੀ ਵੱਲੋਂ ਜੋ ਨਸ਼ਿਆਂ ਵਿਰੁੱਧ ਇਹ ਲੋਕਾਂ ਨੇ ਜੋ ਨਸ਼ਾ ਵੇਚਦੇ ਸੀ ਉਹਨਾਂ ਦੀ ਪ੍ਰਾਪਰਟੀ ਸੀਲ ਕਰਕੇ ਹੁਣ ਉਹਨਾਂ ਦੇ ਮਨ 'ਚ ਬਹੁਤ ਖੌਫ ਪੈਦਾ ਹੋ ਰਿਹਾ ਹੈ ਕਿ ਹੁਣ ਹੁਣ ਨਸ਼ਾ ਨਹੀਂ ਵੇਚਣਗੇ ਸਰਕਾਰ ਵੱਲੋਂ ਇਹ ਬਹੁਤ ਵਧੀਆ ਕਦਮ ਕਰਿਆ ਜਾ ਰਹੇ ਹੈ ਤੇ ਉਹਨਾ ਜਦ ਤੋ ਇਹ ਨਸ਼ਾ ਨਹੀਂ ਵੇਚਣਗੇ ਤੇ ਇਹਨਾਂ ਨੂੰ ਬਹੁਤ ਸਖਤੀ ਨਾਲ ਸਰਕਾਰ ਵੱਲੋਂ ਕਿਹਾ ਗਿਆ ਹੈ ਵੀ ਬਿਲਕੁਲ ਨਸ਼ਾ ਮੰਦ ਕਰੋ ਲੋਕ ਕਹਿ ਰਹੇ ਨੇ ਪੰਚਾਇਤ ਵੱਲੋਂ ਵੀ ਆਲੇ-ਦਾਲੇ ਪਿੰਡਾਂ ਵੱਲੋਂ ਵੀ ਕਿਹਾ ਜਾ ਰਿਹਾ ਵੀ ਸਰਕਾਰ ਦਾ ਇਹ ਬਹੁਤ ਵਧੀਆ ਕਦਮ ਹੈ ਅਪਰਾਲਾ ਹੈ ਤੇ ਅਸੀਂ ਮਾਨਯੋਗ ਮੁੱਖ ਮੰਤਰੀ ਸਾਹਿਬ ਦਾ ਬਹੁਤ-ਬਹੁਤ ਧੰਨਵਾਦ ਕਰਦੇ ਆਂ ਤੇ ਹਲਕਾ ਵਿਧਾਇਕ ਦੇਵ ਮਾਂਜੀ ਦਾ ਵੀ ਧੰਨਵਾਦ ਕਰਦੇ ਆਂ ਜਿਨ੍ਹਾਂ ਸਰਕਾਰ ਵੱਲੋਂ ਇਹ ਅਪਰਾਲਾ ਕੀਤਾ ਗਿਆ ਧੰਨਵਾਦ